ਗਰਮੀਆਂ ਦੀ ਯਾਤਰਾ ਦਾ ਮੌਸਮ ਆਉਣ ਵਾਲਾ ਹੈ, ਪਰ ਬਹੁਤ ਸਾਰੇ ਕੈਨੇਡੀਅਨ ਕਹਿੰਦੇ ਨੇ ਕਿ ਉਹ ਅਗਲੇ ਕੁਝ ਮਹੀਨਿਆਂ ਦੇ ਵਿੱਚ ਆਪਣੀਆਂ ਯੋਜਨਾਵਾਂ ਦੇ ਵਿੱਚ ਕਟੌਤੀ ਕਰ ਰਹੇ ਨੇ, ਕਿਉਂਕਿ ਉਹ ਇੰਨਾ ਖਰਚ ਨਹੀਂ ਕਰ ਸਕਦੇ। ਇਹ CIBC ਗਰਮੀਆਂ ਦੇ ਖਰਚੇ ਦੇ ਪੋਲ ਦਾ ਜਵਾਬ ਦੇਣ ਵਾਲੇ ਇੱਕ ਚੌਥਾਈ ਤੋਂ ਵੱਧ ਕੈਨੇਡੀਅਨਾਂ ਦਾ ਕਹਿਣਾ ਹੈ ਕਿ ਉਹ ਗਰਮੀਆਂ ਦੀ ਯਾਤਰਾ ਦੀਆਂ ਯੋਜਨਾਵਾਂ ਨੂੰ ਵਾਪਸ ਲੈ ਰਹੇ ਨੇ, ਕਿਉਂਕਿ ਉਹ ਜੀਵਨ ਦੀ ਉੱਚ ਕੀਮਤਾਂ ਦੇ ਨਾਲ ਜੂਝ ਰਹੇ ਨੇ। ਉਹਨਾਂ ਦੇ ਵਿੱਚੋਂ ਜਿਹੜੇ ਕਹਿੰਦੇ ਨੇ ਕਿ ਜਿਨ੍ਹਾਂ ਨੇ ਪਹਿਲਾਂ ਹੀ ਸਮਾਂ ਬੁੱਕ ਕਰ ਲਿਆ ਹੈ, ਲਗਭਗ 2/3 ਕਹਿੰਦੇ ਨੇ ਕਿ ਉਹ ਗਰਮੀਆਂ ਦੇ ਮਨੋਰੰਜਨ ਲਈ ਇੱਕ ਬਜਟ ਜਿਹੜਾ ਹੈ ਉਹ ਵਿੱਚ ਹੀ ਰਹਿਣਾ ਚਾਹੁੰਦੇ ਨੇ। 10 ਵਿੱਚੋਂ 4 ਨੇ ਕਿਹਾ ਕਿ ਉਹ ਯਾਤਰਾ ਤੇ ਡਾਲਰ 2000 ਤੋਂ ਘੱਟ ਖਰਚ ਕਰਨ ਦਾ ਇਰਾਦਾ ਹੀ ਰੱਖਦੇ ਨੇ। ਉਹਨਾਂ ਡਾਲਰਾਂ ਨੂੰ ਹੋਰ ਵਧਾਉਣ ਦੇ ਲਈ ਜ਼ਿਆਦਾਤਰ ਕੈਨੇਡਾ ਦੇ ਅੰਦਰ ਯਾਤਰਾ ਕਰਨ ਦੀ ਯੋਜਨਾ ਬਣਾ ਰਹੇ ਨੇ। ਅੱਧੇ ਹੋਰ ਚੁਣੇ ਗਏ ਨੇ ਕਿਫਾਇਤੀ ਜਿਹੜੇ ਵਿਕਲਪ ਵਾਲੇ, ਜਿਵੇਂ ਕਿ ਸੜਕੀ ਯਾਤਰਾਵਾਂ, ਤੇ 5 ਵਿੱਚੋਂ 1 ਖਰਚਿਆਂ ਨੂੰ ਘਟਾਉਣ ਦੇ ਲਈ ਕੈਂਪਿੰਗ ਕਰ ਰਹੇ ਨੇ। ਯਾਤਰਾ ਤੋਂ ਬਾਹਰ ਬਹੁਤ ਸਾਰੇ ਕੈਨੇਡੀਅਨ ਸੰਕੇਤ ਦਿੰਦੇ ਨੇ ਕਿ ਉਹ ਰੋਜ਼ਾਨਾ ਦੇ ਖਰਚਿਆਂ ਦੇ ਵਿੱਚ ਵੀ ਕਟੌਤੀ ਕਰ ਰਹੇ ਨੇ ਤੇ ਇਸ ਗਰਮੀਆਂ ਦੇ ਵਿੱਚ ਵੱਡੀਆਂ ਖਰੀਦਦਾਰੀਆਂ ਛੱਡ ਰਹੇ ਨੇ। ਇੱਕ ਹੋਰ ਪੋਲ ਅਸਲ ਦੇ ਵਿੱਚ ਇੱਕ ਪ੍ਰਮੁੱਖ ਆਟੋ ਨਿਰਮਾਤਾ ਲਈ ਕੀਤਾ ਗਿਆ, ਜੋ ਸੁਝਾਅ ਦਿੰਦਾ ਹੈ ਕਿ ਸਾਡੇ ਵਿੱਚੋਂ ਅੱਧੇ ਤੋਂ ਵੱਧ ਮੌਜੂਦਾ ਆਰਥਿਕ ਮਾਹੌਲ ਦੇ ਨਾਲ ਘੱਟੋ-ਘੱਟ ਇੱਕ ਵੱਡੀ ਖਰੀਦ ਦੇ ਵਿੱਚ ਦੇਰੀ ਜਾਂ ਰੱਦ ਕਰਨ ਨਾਲ ਨਜਿੱਠ ਰਹੇ ਨੇ। ਖੇਤਰੀ ਤੌਰ ਦੇ ਉੱਤੇ BC ਸਰਵੇਖਣ ਦੇ ਵਿੱਚ ਪਾਇਆ ਗਿਆ ਕਿ ਨਿਵਾਸੀ ਯਾਤਰਾ ਯੋਜਨਾਵਾਂ ਦੇ ਵਿੱਚ ਦੇਰੀ ਕਰਨ ਦੇ ਵਿੱਚ ਸਭ ਤੋਂ ਵੱਧ ਸੰਭਾਵਨਾਵਾਂ ਦਿਖਾਈ ਦੇ ਰਹੀਆਂ ਨੇ। ਕੈਨੇਡਾ ਰੈਵਨਿਊ ਏਜੰਸੀ CRA ਦਾ ਕਹਿਣਾ ਹੈ ਕਿ ਉਹ ਲੋਕਾਂ ਦੇ ਵਿਰੁੱਧ ਕਾਨੂੰਨੀ ਕਾਰਵਾਈ ਕਰਨ ਦੇ ਲਈ ਤਿਆਰ ਹੈ, ਜਿਨ੍ਹਾਂ ਨੇ ਗਲਤੀ ਦੇ ਨਾਲ ਮਹਾਮਾਰੀ ਦੇ ਲਾਭਾਂ ਨੂੰ ਸਵੀਕਾਰ ਕਰ ਲਿਆ ਹੈ, ਪਰ ਸਰਕਾਰ ਨੂੰ ਵਾਪਸ ਭੁਗਤਾਨ ਕਰਨ ਦੇ ਲਈ ਵਿੱਤੀ ਤੌਰ ਤੇ ਸਮਰੱਥ ਨੇ। CRA ਦੁਆਰਾ ਜਾਰੀ ਬਿਆਨ ਅਨੁਸਾਰ ਜਿਨ੍ਹਾਂ ਵਿਅਕਤੀਆਂ ਨੇ ਜਵਾਬ ਨਹੀਂ ਦਿੱਤਾ ਜਾਂ ਸਹਿਯੋਗ ਨਹੀਂ ਦਿੱਤਾ ਤੇ ਭੁਗਤਾਨ ਕਰਨ ਦੀ ਵਿੱਤੀ ਸਮਰੱਥਾ ਰੱਖਣ ਲਈ ਦ੍ਰਿੜ ਸੰਕਲਪ ਲਿਆ ਹੈ, ਉਹਨਾਂ ਨੂੰ ਅਗਲੇ ਮਹੀਨੇ ਕਾਨੂੰਨੀ ਚੇਤਾਵਨੀਆਂ ਮਿਲਣੀਆਂ ਸ਼ੁਰੂ ਹੋ ਜਾਣਗੀਆਂ। CRA ਨੇ ਕਿਹਾ ਹੈ ਕਿ ਗਲਤ ਲਾਭਾਂ ਨੂੰ ਮੁੜ ਪ੍ਰਾਪਤ ਕਰਨ ਦੀਆਂ ਕੋਸ਼ਿਸ਼ਾਂ 2020 ਦੇ ਵਿੱਚ ਸ਼ੁਰੂ ਹੋ ਗਈਆਂ ਤੇ 2025 ਤੱਕ ਇਹ ਜਾਰੀ ਰਹਿਣਗੀਆਂ। ਕੈਨੇਡਾ ਰੈਵਨਿਊ ਏਜੰਸੀ ਮਹਾਮਾਰੀ ਸੰਬੰਧਿਤ ਲਾਭਾਂ ਦੇ ਵਾਧੂ ਭੁਗਤਾਨਾਂ ਨੂੰ ਮੁੜ ਪ੍ਰਾਪਤ ਕਰਨ ਲਈ ਯਤਨ ਤੇਜ਼ ਕਰ ਰਹੀ ਹੈ। ਕੈਨੇਡਾ ਰਿਕਵਰੀ ਬੈਨੀਫਿਟ ਤੇ ਕੈਨੇਡਾ ਵਰਕਰ ਲਾਕਡਾਊਨ ਬੈਨੀਫਿਟ ਜੁਲਾਈ ਤੋਂ ਸ਼ੁਰੂ ਕਰਦੇ ਹੋਏ ਏਜੰਸੀ ਨੇ ਕਿਹਾ ਕਿ ਇਹ ਕਾਨੂੰਨੀ ਚੇਤਾਵਨੀਆਂ ਜਾਰੀ ਕਰਨਾ ਸ਼ੁਰੂ ਕਰ ਦੇਵੇਗੀ ਤੇ ਸਾਰੇ ਕੋਵਿਡ-19 ਪ੍ਰੋਗਰਾਮਾਂ, ਜਿਵੇਂ ਕਿ ਕੈਨੇਡਾ ਐਮਰਜੈਂਸੀ ਰਿਸਪਾਂਸ ਬੈਨੀਫਿਟ ਦੇ ਓਵਰ ਪੇਮੈਂਟਾਂ ਦੀ ਵਸੂਲੀ ਲਈ ਕਦਮ ਚੁੱਕਣੇ ਸ਼ੁਰੂ ਕਰ ਸਕਦੀ ਹੈ। ਕਾਰਵਾਈਆਂ ਦੇ ਵਿੱਚ ਤਨਖਾਹ ਜਾਂ ਬੈਂਕ ਖਾਤਿਆਂ ਤੋਂ ਭੁਗਤਾਨ ਲੈਣਾ ਸ਼ਾਮਿਲ ਹੋ ਸਕਦਾ ਹੈ। ਏਜੰਸੀ ਨੇ ਕਿਹਾ ਕਿ ਇਹ ਸਿਰਫ ਉਹਨਾਂ ਲੋਕਾਂ ਵਿਰੁੱਧ ਕਾਨੂੰਨੀ ਕਾਰਵਾਈ ਕਰੇਗੀ ਜਿਨ੍ਹਾਂ ਨੇ ਜਵਾਬ ਨਹੀਂ ਕੀਤਾ ਤੇ ਨਾ ਜਿਨ੍ਹਾਂ ਕੋਲ ਭੁਗਤਾਨ ਕਰਨ ਦੀ ਵਿੱਤੀ ਸਮਰੱਥਾ ਹੋਣ ਦਾ ਪੱਕਾ ਇਰਾਦਾ ਹੈ। ਬੁਲਾਰੇ ਨੇ ਕਿਹਾ ਕਿ ਸਾਡਾ ਮੁੱਖ ਟੀਚਾ ਵਿਅਕਤੀਆਂ ਨੂੰ ਸਾਡੇ ਨਾਲ ਸੰਪਰਕ ਕਰਨ ਲਈ ਉਤਸ਼ਾਹਿਤ ਕਰਨਾ ਹੈ, ਤਾਂ ਜੋ ਅਸੀਂ ਉਹਨਾਂ ਦੇ ਕਰਜ਼ੇ ਨੂੰ ਹੱਲ ਕਰਨ ਦਾ ਸਭ ਤੋਂ ਵਧੀਆ ਤਰੀਕਾ ਲੱਭਣ ਵਿੱਚ ਮਿਲ ਕੇ ਕੰਮ ਕਰ ਸਕੀਏ, ਹਰ ਕਿਸੇ ਲਈ ਇੱਕ ਨਿਰਪੱਖ ਤੇ ਪ੍ਰਬੰਧਨਯੋਗ ਪ੍ਰਕਿਰਿਆ ਨੂੰ ਯਕੀਨੀ ਬਣਾ ਸਕੀਏ। ਏਜੰਸੀ ਨੇ ਕਿਹਾ ਹੈ ਕਿ ਉਹ ਕੈਨੇਡੀਅਨਾਂ ਦੀ ਸਹਾਇਤਾ ਲਈ ਵਚਨਬੱਧ ਹੈ ਜੋ ਆਪਣੇ ਕਰਜ਼ੇ ਦੀ ਅਦਾਇਗੀ ਕਰਨ ਦੇ ਯੋਗ ਨਹੀਂ ਹਨ ਤੇ ਉਹਨਾਂ ਵਿਅਕਤੀਆਂ ਨੂੰ ਯੋਜਨਾ ਬਣਾਉਣ ਲਈ ਉਹਨਾਂ ਨਾਲ ਸੰਪਰਕ ਕਰਨ ਲਈ ਉਤਸ਼ਾਹਿਤ ਕੀਤਾ ਹੈ। ਮਹਾਮਾਰੀ ਰਾਹਤ ਭੁਗਤਾਨਾਂ ਦੇ ਰੋਲ ਆਊਟ ਵਿੱਚ ਵਿਅਕਤੀਆਂ ਤੇ ਕਾਰੋਬਾਰਾਂ ਨੂੰ ਇੱਕ ਤਨਖਾਹ ਪੇ ਨਾਓ ਆਸਕ ਬਾਅਦ ਦੇ ਆਧਾਰ ਦੇ ਉੱਤੇ $200 ਬਿਲੀਅਨ ਤੋਂ ਵੱਧ ਦਾ ਭੁਗਤਾਨ ਕੀਤਾ ਗਿਆ। CRA ਨੇ ਉਦੋਂ ਤੋਂ ਫੈਸਲਾ ਕੀਤਾ ਕਿ ਬਹੁਤ ਸਾਰੇ ਲੋਕ ਭੁਗਤਾਨ ਲਈ ਅਯੋਗ ਹਨ ਤੇ ਪੈਸੇ ਵਾਪਸ ਲੈਣ ਲਈ ਕੰਮ ਕਰ ਰਹੇ ਨੇ। ਇਸ ਲਈ ਕਿਹਾ ਹੈ ਕਿ ਇਹ ਅਜੇ ਵੀ ਵਿਅਕਤੀਆਂ ਤੋਂ $9.53 ਮਿਲੀਅਨ ਵਾਪਸ ਲੈਣ ਦੀ ਕੋਸ਼ਿਸ਼ ਕਰ ਰਿਹਾ ਹੈ, ਜਿਸ ਦੇ ਵਿੱਚ ਸਰਬ ਤੋਂ $5.41 ਬਿਲੀਅਨ, CERB ਤੋਂ $2.67 ਬਿਲੀਅਨ ਤੇ ਕੈਨੇਡਾ ਰਿਕਵਰੀ ਕੇਅਰ ਗਿਵਿੰਗ ਬੈਨੀਫਿਟ ਤੋਂ $1.25 ਬਿਲੀਅਨ ਸ਼ਾਮਿਲ ਹੈ। ਏਜੰਸੀ ਨੇ ਮਈ 2022 ਦੇ ਵਿੱਚ ਸਵੈ ਇੱਛਿਤ ਭੁਗਤਾਨਾਂ ਨੂੰ ਉਤਸ਼ਾਹਿਤ ਕਰਨ ਵਾਲੇ ਪੱਤਰ ਭੇਜ ਕੇ ਅਯੋਗ ਸਮਝੇ ਗਏ ਭੁਗਤਾਨਾਂ ਨੂੰ ਮੁੜ ਪ੍ਰਾਪਤ ਕਰਨ ਲਈ ਯਤਨ ਸ਼ੁਰੂ ਕੀਤੇ। ਪਿਛਲੇ ਸਾਲ ਇਸਨੇ ਕਲੈਕਸ਼ਨ ਪੱਤਰ ਭੇਜੇ ਤੇ ਫੋਨ ਰਾਹੀਂ ਲੋਕਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ। ਇਸ ਨੇ ਇੱਕ ਪ੍ਰਕਿਰਿਆ ਦੀ ਵਰਤੋਂ ਵੀ ਸ਼ੁਰੂ ਕੀਤੀ ਜਿਸ ਨੂੰ ਆਫਸੈਟਿੰਗ, ਜਿਸ ਦਾ ਮਤਲਬ ਹੈ ਕਿ ਇੱਕ ਆਪਣੇ ਆਪ ਟੈਕਸ ਰਿਫੰਡ ਤੇ ਕੁੱਲ ਲਾਭਾਂ ਤੋਂ ਪੈਸੇ ਦੀ ਵਰਤੋਂ ਸਰਕਾਰ ਨਾਲ ਕਿਸੇ ਵਿਅਕਤੀ ਦੇ ਕਰਜ਼ੇ ਦਾ ਨਿਪਟਾਰਾ ਕਰਨ ਲਈ ਕਰਦਾ ਹੈ। ਫੰਡਾਂ ਦੀ ਵਸੂਲੀ ਲਈ ਸਰਕਾਰ ਦੀਆਂ ਕੋਸ਼ਿਸ਼ਾਂ ਕਾਰਨ ਦਾਅਵੇਦਾਰਾਂ ਤੇ ਕੈਨੇਡਾ ਰੈਵਨਿਊ ਏਜੰਸੀ ਦਰਮਿਆਨ ਸੰਘੀ ਅਦਾਲਤ 1 ਲੱਖ ਤੋਂ ਵੱਧ ਲੜਾਈਆਂ ਹੋਈਆਂ ਨੇ ਅਤੇ ਕਿਉਂਕਿ ਲੋਕ ਦੋਸ਼ਾਂ ਦਾ ਮੁਕਾਬਲਾ ਵੀ ਕਰਦੇ ਨੇ। ਗੈਰ ਵਾਜਬ ਸਮਝੇ ਗਏ ਮਹਾਮਾਰੀ ਹੈਂਡਆਊਟ ਦਾ ਵੱਡਾ ਹਿੱਸਾ ਕਾਰੋਬਾਰਾਂ ਨੂੰ ਗਿਆ ਹੈ, ਵਿਅਕਤੀਆਂ ਨੂੰ ਨਹੀਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।